ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel ਵਿੱਚ। Journalist Balkaran Singh Patti Sadiq ਆਪਣੇ ਨਾਲ ਮੌਜੂਦ ਹਨ ਪਰਮਜੀਤ ਪੱਤ- ਪੱਤਰਕਾਰ ਪਰਮਜੀਤ ਸਿੰਘ ਧਿਆਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਪੰਚਾਇਤੀ ਚੋਣਾਂ ਆ ਚੁੱਕੀਆਂ ਨੇ, ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਦਾ ਆਈਡੀਆ ਆਇਆ ਜੀ ਤੁਸੀਂ ਪ੍ਰੈਸ ਰਿਪੋਰਟਰ ਨੂੰ ਰਿਜ਼ਾਈਨ ਕਰਨ ਤੋਂ ਰਿਜ਼ਾਈਨ ਕਰਕੇ ਤੁਸੀਂ ਪੰਚਾਇਤੀ ਚੋਣਾਂ ਵਿੱਚ ਉਤਰੇ ਹੋ?
ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਜੀ, ਤੁਸੀਂ ਇੱਥੇ ਪਹੁੰਚੇ ਹੋ ਨਗਰ ਦੇ ਵਿੱਚ ਤੇ ਤੁਹਾਡੀ ਟੀਮ ਦਾ ਧੰਨਵਾਦ। ਇਹ ਦਿਮਾਗ ਦੇ ਵਿੱਚ ਆਇਆ ਕਿ ਆਪਣੇ ਆਪਾਂ ਅਕਸਰ ਹੀ ਲੀਡਰਾਂ ਨੂੰ ਕੋਸਦੇ ਰਹਿੰਦੇ ਹਾਂ, ਤੁਸੀਂ ਆਹ ਨਹੀਂ ਸਵਾਲ ਕੀਤਾ, ਆਹ ਨਹੀਂ ਕੰਮ ਕੀਤਾ, ਤੇ ਉਸ ਕੰਮ ਨੂੰ ਮੇਰੇ ਦਿਮਾਗ ਦੇ ਵਿੱਚ ਆਇਆ ਵੀ ਕਿਉਂ ਨਾ ਯਾਰ ਆਪਣੇ ਹੱਥ ਕਲਮ ਹੋਵੇ, ਜਿਹੜੇ ਆਪਾਂ ਉਹਨਾਂ ਨੂੰ ਕੋਸਦੇ ਹਾਂ ਵੀ ਆਹ ਕੰਮ ਨਹੀਂ ਸਾਡਾ ਕੀਤਾ, ਤੂੰ ਆਹ ਨਹੀਂ ਕੀਤਾ, ਤੇ ਕਿਉਂ ਨਾ ਆਪਾਂ ਆਪ ਹੀ ਕਰ ਲਈਏ। ਇਸ ਕਰਕੇ ਮੈਂ ਇਹ ਕਦਮ ਉਠਾਉਣਾ ਪਿਆ ਮੈਨੂੰ।
ਤੁਹਾਡਾ ਚਲੋ ਪਿੰਡ ਦੇ ਵਿਕਾਸ ਲਈ, ਲੋਕਾਂ ਦੇ ਭਲੇ ਲਈ ਤੁਸੀਂ ਕਦਮ ਉਠਾਇਆ, ਸਾਡੇ ਵੱਲੋਂ ਤੁਹਾਨੂੰ ਸ਼ੁਭ ਕਾਮਨਾਵਾਂ। ਤੇ ਅਸੀਂ ਇੱਕ ਸਵਾਲ ਤੁਹਾਨੂੰ ਸਵਾਲ ਕਰਦੇ ਹਾਂ, ਜੇਕਰ ਤੁਸੀਂ ਪਿੰਡ ਦੇ ਵਿੱਚੋਂ ਚੁਣੇ ਜਾਂਦੇ ਹੋ, ਚੰਗੀਆਂ ਵੋਟਾਂ ਨਾਲ ਸਰਪੰਚ ਬਣਦੇ ਹੋ, ਤੁਹਾਡੇ ਕਿਸ ਤਰ੍ਹਾਂ ਦੇ ਮੁੱਦੇ ਲੈ ਕੇ ਚੱਲੋਗੇ ਤੁਸੀਂ ਪਿੰਡ ਦੇ ਵਿਕਾਸ ਲੈ ਕੇ, ਅਮ, ਕਿਸ ਤਰ੍ਹਾਂ ਉੱਪਰ ਅਪਗ੍ਰੇਡ ਕਰੋਗੇ?
ਬੜਾ ਹੀ ਸੋਹਣਾ ਸਵਾਲ ਤੁਹਾਡਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਨਗਰ ਦੀ ਆਪਸ ਵਿੱਚ ਭਾਈਚਾਰਕ ਨੂੰ, ਸਾਂਝ ਨੂੰ ਕਾਇਮ ਕਰਾਂਗਾ, ਅਮੀਰ ਗਰੀਬੀ ਦੀ ਰੇਖਾ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗਾ, ਇੱਕ ਪਲੇਟਫਾਰਮ ਤੇ ਉਹਨਾਂ ਨੂੰ ਬਿਠਾਵਾਂਗਾ। ਦੂਸਰੇ ਰਹਿ ਗਏ ਜੀ, ਵਿਕਾਸ ਦਾ ਕੰਮ ਸਾਡੇ ਪਿੰਡ ਵਿੱਚ ਬਹੁਤ ਹੋਣ ਵਾਲਾ। ਸਾਡੇ ਪਿੰਡ ਵਿੱਚ ਬੈਂਕ ਹੈ ਨਹੀਂ, ਸੁਸਾਇਟੀ ਹੋਣੀ, ਸੁਸਾਇਟੀ ਹੈ ਨਹੀਂ ਗੀ, ਤੇ ਸੇਵਾ ਕੇਂਦਰ ਵੀ ਹੈ ਨਹੀਂ ਸਾਡੇ। ਇਸ ਕਰਕੇ ਗਲੀਆਂ ਨਾਲੀਆਂ ਤੇ ਉੱਚੀ ਉੱਠ ਕੇ ਉਹ ਵੀ ਹੋਣ ਵਾਲਾ, ਗਲੀਆਂ ਨਾਲੀਆਂ ਦਾ ਵੀ, ਤੇ ਆਪਣੇ ਢਾਣੀਆਂ ਦੇ ਖੜਵੰਜੇ ਹੋ ਗਏ। ਮੰਨ ਲਓ ਜੇ ਆਪਾਂ ਸਫਾਈ ਵੱਲ ਧਿਆਨ ਕਰੀਏ ਤੇ ਸਫਾਈ ਦੇ ਵੀ ਮੁੱਦਾ ਹੈਗਾ ਸਾਡੇ ਪਿੰਡ ਦਾ ਵੀ, ਸਫਾਈ ਕੋਈ ਨਹੀਂ, ਗਲੀਆਂ ਨਾਲੀਆਂ ਦੀ ਸਫਾਈ ਕੋਈ ਨਹੀਂ ਹੈਗੀ। ਤੇ ਇੱਕ ਮੁੱਦਾ ਹੈਗਾ ਵੀ ਸਿਹਤ ਸਹੂਲਤ ਦਾ, ਜਿਸ ਨੂੰ ਦੇਖਦਾ ਮੇਰੇ ਦਿਮਾਗ ਵਿੱਚ ਇਹ ਵੀ ਟਾਈਮ ਟੂ ਟਾਈਮ ਕੈਂਪ ਲਾਏ ਜਾਣ, ਕਿਸਾਨਾਂ ਦੀ ਭਲਾਈ ਵਾਸਤੇ, ਇਹਨਾਂ ਦੀ ਫਸਲ ਵਾਸਤੇ ਕੈਂਪ ਲਾਏ ਜਾਣ, ਇਹਨਾਂ ਨੂੰ ਜਾਗਰਤ ਕੀਤਾ ਜਾਵੇ ਔਰ ਸੁਸਾਇਟੀ ਦੇ ਵਿੱਚ ਵਧੀਆ ਸੰਦ, ਵਧੀਆ ਟਰੈਕਟਰ ਲਿਆ ਕੇ ਰੱਖੇ ਜਾਣ ਔਰ ਗਰੀਬ ਵਰਗ ਲਈ ਜੋ ਨਰੇਗਾ ਦਾ ਕੰਮ ਹੈ ਉਹ ਲਗਾਤਾਰ ਚੱਲਦਾ ਰਹੇ। ਕਿਸੇ ਬੰਨੋਂ ਮੈਂ ਕੋਸ਼ਿਸ਼ ਕਰਾਂਗਾ ਵੀ ਕਿਸੇ ਵਰਗ ਨੂੰ ਮੇਰੇ ਵੱਲੋਂ ਕੋਈ ਤਕਲੀਫ ਨਾ ਹੋਵੇ।
ਸਰ, ਜੇ ਆਪਾਂ ਦੇਖੀਏ, ਪਹਿਲਾਂ ਵੀ ਸਰਪੰਚ ਚੁਣੇ ਗਏ ਨੇ ਅਤੇ ਹੁਣ ਤੁਸੀਂ ਨਵੇਂ ਆਏ ਹੋ, ਤੁਹਾਡਾ ਅਤੇ ਉਹਨਾਂ ਦੇ ਵਿੱਚ ਕੀ ਫਰਕ ਰਹੇਗਾ? ਕੀ ਤੁਸੀਂ ਉਹਨਾਂ ਨੂੰ ਪਿੰਡ ਨੂੰ ਹੋਰ ਜਿਹੜਾ ਦੇ ਸਕਦੇ ਹੋ ਤੁਸੀਂ ਸਹੂਲਤਾਂ?
ਬਲਕਰਨ ਜੀ, ਜਿਵੇਂ ਆਪਾਂ ਆਮ ਅਫਸਰਾਂ ਨਾਲ ਵਿਚਰਦੇ ਹਾਂ, ਲੀਡਰ ਸਾਹਿਬਾਨ ਨਾਲ ਵਿਚਰਦੇ ਹਾਂ, ਹਰੇਕ ਪਾਰਟੀ ਨਾਲ ਵਿਚਰਦੇ ਹਾਂ, ਉਸ ਦਾ ਹੀ ਲਾਹਾ ਲੈਂਦਿਆਂ ਹੋਇਆ ਪਿੰਡ ਨੂੰ ਵੱਧ ਤੋਂ ਵੱਧ ਸਹੂਲਤਾਂ ਦਿਵਾਉਣ ਦੀ ਕੋਸ਼ਿਸ਼ ਕਰਾਂਗਾ ਮੈਂ। ਇਹ ਮੇਰਾ ਉਪਰਾਲਾ, ਪਹਿਲਾ ਉਪਰਾਲਾ ਹੋਏਗਾ।
ਸਰ, ਤੁਸੀਂ ਪੱਤਰਕਾਰ ਰਹੇ ਹੋ ਅਤੇ ਹੁਣ ਤੱਕ ਦਾ ਤੁਹਾਡਾ ਐਕਸਪੀਰੀਅੰਸ ਜਿੱਥੇ ਤੱਕ ਦੇਖਿਆ ਜਾਵੇ, ਤੁਸੀਂ ਲੋਕਾਂ ਨਾਲ ਨਿਰਪੱਖ ਸੋਚ ਦੇ ਤਹਿਤ ਹੀ ਜੋ ਵੀ ਖਬਰਾਂ ਤੁਹਾਡੀਆਂ ਨਿਰਪੱਖ ਲਾਈਆਂ ਤੁਸੀਂ, ਤੁਹਾਡਾ ਕੀ ਐਕਸਪੀਰੀਅੰਸ ਆ, ਤੁਹਾਨੂੰ ਜਿਹੜਾ ਲੋਕ ਤੁਹਾਡੀ ਪੱਤਰਕਾਰੀ ਨੂੰ ਵੀ ਜਿਹੜਾ ਦੇਖਦੇ ਹੋਏ ਤੁਹਾਨੂੰ ਵੋਟ ਪਾਉਣ?
ਸਰ, ਜਿੱਥੋਂ ਪੱਤਰਕਾਰੀ ਦਾ ਸਵਾਲ ਏ, ਮੈਂ ਨਿਰਪੱਖਤਾ ਨਾਲ ਕੰਮ ਕਰਦਾ ਰਿਹਾ, ਆਪਦੇ ਵੱਲੋਂ ਇਹ ਹੀ ਦਿਮਾਗ ਦੇ ਵਿੱਚ ਕੰਮ ਕਰਦਾ ਰਿਹਾ ਵੀ ਕਿਸੇ ਨੂੰ ਕਿਸੇ ਬਾਬਤ ਮੰਨ ਲਓ ਸਾਂਝ ਦਾ ਕੰਮ ਹੋਵੇ, ਜਿਹੜੀ ਗਲਤ ਕੰਮ ਹੈ ਉਹ ਗਲਤ ਹੀ ਦੱਸਿਆ ਜਾਵੇ, ਜਿਹੜਾ ਸਹੀ ਕੰਮ ਹੈ ਉਹ ਸਹੀ ਦੱਸਿਆ ਜਾਵੇ। ਅਤੇ ਇਸ ਕਰਕੇ ਮੈਨੂੰ ਐਸ ਐਸ ਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਨੇ ਸਨਮਾਨਿਤ ਵੀ ਕੀਤਾ ਇਸ ਗੱਲੋਂ ਵੀ ਇਹ ਕੰਮ ਦੀ ਸ਼ਲਾਘਾ ਵੀ ਕੀ ਹੋਈ ਹੈ ਆਪਣੇ ਦੀ ਇਸ ਦੀ। ਅਤੇ ਅਗਾਂਹ ਤੋਂ ਵੀ ਮੇਰੇ ਕੋਸ਼ਿਸ਼ ਰਹੇਗੀ ਸਰਪੰਚੀ ਦੇ ਨਾਲ ਨਾਲ ਪੱਤਰਕਾਰੀ ਦੀ ਵੀ, ਸਾਰੇ ਕੰਮ ਜਿਹੜੇ ਮੈਂ ਔਨਲਾਈਨ ਹੀ ਕਰਾਂਗਾ, ਦਿਖਾ ਕੇ ਕਰਾਂਗਾ ਔਰ ਦੱਸ ਕੇ ਕਰਾਂਗਾ ਵੀ ਆਹ ਚੀਜ਼ ਇੰਨੇ ਲਾਗਤ ਦੀ ਏ, ਆਹ ਇੰਨੇ ਲੱਗੇ ਨੇ। ਸੋ ਨਿਰਪੱਖਤਾ ਨਾਲ ਕੰਮ ਹੋਏਗਾ, ਕਿਸੇ ਧਿਰ ਨਾਲ ਕੋਈ ਵਧੀਕੀ ਨਹੀਂ ਹੋਏਗੀ ਔਰ ਸਾਰੇ ਵਧੀਆ ਕੰਮ ਹੋਣਗੇ ਪਿੰਡ 'ਚ।
ਠੀਕ ਸਰ, ਤੁਹਾਡਾ ਚੰਗੀ ਸੋਚ ਲੈ ਕੇ ਤੁਸੀਂ ਚੱਲ ਰਹੇ ਹੋ। ਅਤੇ ਇੱਕ ਸਵਾਲ ਆਉਂਦਾ, ਤੁਸੀਂ ਪਹਿਲਾਂ ਵੀ ਮੌਕੇ ਜਿਹੜੇ ਆਪਣੇ ਜਨਰਲ ਕੈਟਾਗਰੀ ਦੇ ਵਿੱਚ ਖੜ੍ਹੇ ਹੋ ਤੁਸੀਂ, ਐਸ ਸੀ ਬੀ ਸੀ ਦੇ ਵਰਗ ਨੂੰ ਤੁਹਾਡੇ ਜਿਹੜਾ ਤੁਹਾਡੇ ਪਿੰਡ ਦਾ ਮਾਹੌਲ ਆ, ਭਾਈਚਾਰਕ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ ਤੁਹਾਡੇ?
ਸਰ, ਸਾਡੇ ਮਾਹੌਲ ਬਹੁਤ ਸੋਹਣਾ ਅਤੇ ਮੇਰੀ ਸੋਚ ਜਿਹੜੇ ਮੇਰੇ ਲਿੰਕ ਨੇ ਪਿੰਡ ਦੇ ਵਿੱਚ ਮੈਂ ਵਿਚਰਦਾ, ਜਨਰਲ ਕੋਟੇ ਨਾਲ ਵੀ ਅੱਛੇ ਸੰਬੰਧ ਨੇ, ਬੀ ਸੀ ਨਾਲ ਵੀ ਅਤੇ ਹੋਰ ਐਸੀ ਭਰਾਵਾਂ ਨਾਲ ਵੀ ਚੰਗੇ ਸੰਬੰਧ ਨੇ। ਸੋ ਮੈਨੂੰ ਪੂਰਾ ਹੁੰਗਾਰਾ ਮਿਲ ਰਿਹਾ, ਜਿੱਥੇ ਵੀ ਮੈਂ ਜਾਵਾਂ ਬਹੁਤ ਪਿੰਡ ਨਗਰ ਵਾਸੀ ਮੈਨੂੰ ਸਤਿਕਾਰ ਦੇ ਰਹੇ ਨੇ ਔਰ ਇਸ ਸਤਿਕਾਰ ਨੂੰ ਕਾਮਯਾਬ ਰੱਖਦਿਆਂ ਤੁਸੀਂ ਗੱਲ ਕੀਤੀ ਜਨਰਲ ਕੋਟੇ ਦੀ, ਜਨਰਲ ਕੋਟੇ ਦੇ ਵਿੱਚ ਅਸੀਂ ਚਾਰ ਖੜ੍ਹੇ ਹਾਂ ਸਰਪੰਚ।
ਸੋ ਮੈਂ ਇੱਕ ਇਕੱਲਾ ਹੀ ਬੀਸੀ ਵਰਗ ਨਾਲ ਸੰਬੰਧ ਹਾਂ ਔਰ ਬੀਸੀ ਸੰਬੰਧ ਨਾਲ ਰੱਖਦੇ ਹਾਂ, ਔਰ ਸਾਡੇ ਨਗਰ ਨੇ ਕੋਈ ਇਹ ਸੋਚਿਆ ਨਹੀਂ, ਉਹਨੇ ਸੋਚਿਆ ਸਾਡੇ ਬਾਪੂ ਦੀ ਸੇਵਾ, ਸਰਦਾਰ ਜੋਗਿੰਦਰ ਸਿੰਘ ਜੀ ਦੀ ਸੇਵਾ ਨੂੰ ਕਈ ਬਹੁਤ ਸਲਾਹੁੰਦੇ ਪਏ ਨੇ ਔਰ ਸਲਾਹੁਣਾ ਵੀ ਚਾਹੀਦਾ ਕਿ ਸਾਡੇ ਬਜ਼ੁਰਗਾਂ ਨੇ ਇਸ ਨਗਰ ਦੀ ਸੱਤਰ ਅੱਸੀ ਸਾਲ ਤੋਂ ਬਹੁਤ ਸੇਵਾ ਕੀਤੀ ਹੈ, ਪਾਣੀ ਦਾ ਕੰਮ ਕਰਦੇ ਰਹੇ ਨੇ। ਸਾਡੇ ਬਾਪੂ ਦੇ ਤਾਇਆ ਜੀ ਔਰ ਮੇਰੇ ਬਾਪੂ ਨੇ ਵੀ ਬਹੁਤ ਨਗਰ ਦੀ ਸੇਵਾ ਕੀਤੀ ਹੈ। ਸੋ ਹੱਥ ਜੋੜ ਕੇ ਮੇਰੀ ਸਾਰੇ ਨਗਰ ਨੂੰ ਅਪੀਲ ਹੈ ਕਿ ਇੱਕ ਮੌਕਾ ਸਾਨੂੰ ਬੀਸੀ ਵਰਗ ਨੂੰ ਜ਼ਰੂਰ ਦਿੱਤਾ ਜਾਵੇ ਜੀ।
ਸੋ ਸਾਰੇ ਹੀ ਦਰਸ਼ਕਾਂ ਨੂੰ ਬੇਨਤੀ ਆ ਕਿ ਬਹੁਤ ਹੀ ਨੇਕ ਇਨਸਾਨ ਨੇ, ਇੱਕ ਵਾਰ ਮੌਕਾ ਸਭ ਨੂੰ ਦਿੱਤਾ, ਤੁਸੀਂ ਇੱਕ ਵਾਰ ਇਹਨਾਂ ਨੂੰ ਵੀ ਮੌਕਾ ਦੇ ਕੇ ਦੇਖੋ ਕਿ ਇਹ ਵੀ ਕੀ ਪਿੰਡ ਦੇ ਭਲਾ ਭਲੇ ਵਾਸਤੇ ਕੀ ਕੁਛ ਕਰ ਸਕਦੇ ਨੇ। ਸਰ, ਇਸ ਦੇ ਨਾਲ ਹੀ ਆਪਾਂ ਇੱਕ ਸਵਾਲ ਹੋਰ ਕਰਾਂਗੇ ਕਿ ਆਪਾਂ ਆਪਣੇ ਪਿੰਡ ਦੇ ਵਿਕਾਸ ਦੀ ਗੱਲ ਚੱਲੀਏ ਤਾਂ ਵਿਕਾਸ ਦੇ ਤੁਸੀਂ ਬਾਰੇ ਦੱਸ ਹੀ ਦਿੱਤਾ, ਤੇ ਜੇ ਆਪਾਂ ਗੱਲ ਕਰੀਏ ਸਰ ਹੁਣ ਤੱਕ ਦਾ ਤੁਹਾਡਾ ਲੋਕਪ੍ਰਿਆ ਕੰਮ, ਜੋ ਕਿ ਤੁਹਾਡਾ ਇੱਕ ਤੁਹਾਨੂੰ ਕਰਨ ਤੋਂ ਬਾਅਦ ਮਾਣ ਮਹਿਸੂਸ ਹੁੰਦਾ ਹੋਵੇ ਵੀ ਕਿ ਮੈਂ ਇੱਕ ਪੈੜ ਛੱਡੀ ਆ ਜਿਸ ਦੇ ਤਹਿਤ ਮੈਨੂੰ ਲੋਕ ਚਾਹੁੰਦੇ ਨੇ, ਇਹੋ ਜਿਹਾ ਕੋਈ ਤੁਹਾਡਾ ਕੋਈ ਉਦਾਹਰਨ ਦੇ ਸਕਦੇ?
ਬਹੁਤ ਹੀ ਵਧੀਆ ਸਵਾਲ ਆ ਜੀ ਤੁਹਾਡਾ। ਜੇ ਆਪਾਂ ਗਿਣਾਉਣ ਲੱਗ ਜਾਈਏ ਤਾਂ ਬਹੁਤ ਹੀ ਐਸੇ ਕੰਮ ਨੇ ਜਿਹਦੇ ਵਿੱਚ ਮੈਨੂੰ ਕਰਕੇ ਮਾਣ ਮਹਿਸੂਸ ਹੋਇਆ ਔਰ ਮਨ ਨੂੰ ਖੁਸ਼ੀ ਵੀ ਪਹੁੰਚੀ। ਜੇ ਆਪਾਂ ਗਿਣੀਏ ਤਾਂ ਜਦੋਂ ਨਰੇਗਾ ਆਈ ਏ, ਮਨਰੇਗਾ ਦੇ ਵਿੱਚ ਇੱਥੇ ਬਹੁਤ ਦਿੱਕਤ ਆਈ। ਜਦੋਂ ਅਸੀਂ ਪਿੰਡ ਦੇ ਵਿੱਚ ਸ਼ੁਰੂ ਕੀਤੀ, ਕਈ ਬੰਦੇ ਇੱਥੋਂ ਕਹਿੰਦੇ ਸੀ ਪਰਚਾ ਹੋ ਜਾਏਗਾ, ਐਂ ਹੋ ਜਾਊਗਾ। ਉਹ ਤੋਂ ਗਰੀਬ ਵਰਗ ਨਾਲ ਖੜ੍ਹ ਕੇ ਮੈਂ ਨਰੇਗਾ ਸ਼ੁਰੂ ਕਰਾਈ। ਹੋਸਪਿਟਲ ਏ, ਉਹਦੇ ਵਿੱਚ ਚੰਗਾ ਕੰਮ ਨਹੀਂ ਹੋ ਰਿਹਾ ਸੀ, ਉਹ ਵੀ ਅਸੀਂ ਸੈੱਟ ਕਰਾਇਆ। ਔਰ ਪੱਤਰਕਾਰੀ ਦੇ ਹੁੰਦਿਆਂ ਹੋਇਆਂ ਮੈਂ ਆਪਣੇ ਨਗਰ ਦੇ ਵਿੱਚ ਕਿਸੇ ਵੀ ਜਾਤੀ ਦੇ ਨਾਲ ਕੋਈ ਵੀ ਧੱਕਾ ਹੋਇਆ ਹੈ ਔਰ ਮੇਰੇ ਕੋਲ ਆ ਗਿਆ, ਉਹ ਗੱਲ ਮੇਰੇ ਨਾਲ ਹੋਈ ਹੈ ਤੇ ਅਸੀਂ ਅਫਸਰ ਸਾਹਿਬਾਨ ਨਾਲ ਉਹਨਾਂ ਦਾ ਮਸਲਾ ਹੱਲ ਕਰਾਇਆ ਬੈਠ ਕੇ। ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਿੱਥੇ ਦਾ ਮੈਂ ਚੇਅਰਮੈਨ ਵੀ ਹਾਂ, ਉੱਥੇ ਗਰੀਬ ਬੱਚਿਆਂ ਦੇ ਵਜ਼ੀਫੇ ਲਾਗੂ ਕਰਾਏ, ਜਿਨ੍ਹਾਂ ਨੂੰ ਵਰਦੀ ਨਹੀਂ ਸੀ ਮਿਲਦੀ ਉਹਨਾਂ ਨੂੰ ਆਪਦੇ ਹੱਥੀਂ ਲੈ ਕੇ ਦਿੱਤੀ। ਸੰਯੋਗ ਮਾਸਟਰਾਂ ਦੇ ਨਾਲ, ਨਗਰ ਦੇ ਨੌਜਵਾਨਾਂ ਦੇ ਨਾਲ ਰਲ ਕੇ ਅਸੀਂ ਹਰੇਕ ਮਸਲੇ 'ਤੇ ਖੜ੍ਹੇ ਹਾਂ। ਗੁਰੂ ਘਰ ਦੇ ਵਿੱਚ ਵੀ ਸੇਵਾ ਕਰੀਦੀ ਜਾ ਕੇ।
ਕੋਈ ਵੀ ਜਿਹੜਾ ਮੇਰੇ ਧਿਆਨ ਵਿੱਚ ਆ ਜਾਂਦਾ ਕੰਮ ਵਿਕਾਸ ਦਾ ਹੈ, ਉਹ ਅਸੀਂ ਮੰਨ ਲਓ ਪਹਿਲ ਦੇ ਆਧਾਰ 'ਤੇ ਕਰਦੇ ਹਾਂ ਜੀ।
ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ ਕੀਮਤੀ ਸਮਾਂ ਦੇਣ ਲਈ।
Thank you ਜੀ ਸਰ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਦਰਸ਼ਕ ਇਹਨਾਂ ਨੂੰ ਸੁਣਨ ਤੋਂ ਬਾਅਦ ਇਹਨਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਗਈ ਤੇ ਇਹਨਾਂ ਨੂੰ ਸਮਰਥਨ ਜ਼ਰੂਰ ਕਰੋ ਇੱਕ ਵਾਰ। ਸਰ, ਕੀ ਅਪੀਲ ਕਰਨਾ ਚਾਹੋਗੇ ਤੁਹਾਡੇ ਨਗਰ ਨੂੰ ਤੁਸੀਂ?
ਮੈਂ ਇੱਕੋ ਅਪੀਲ ਕਰਨਾ ਚਾਹਾਂਗਾ ਕਿ ਇੱਕ ਵਾਰ ਮੈਨੂੰ ਇਸ ਨਿਮਾਣੇ ਜੇ ਬੰਦੇ ਨੂੰ ਮੌਕਾ ਦਿੱਤਾ ਜਾਵੇ ਔਰ ਜਿਹੜੇ ਮੇਰੇ ਦਿਮਾਗ ਦੇ ਵਿੱਚ ਕੰਮਕਾਰ ਨੇ, ਵਿਕਾਸ ਦੇ ਕੰਮ ਨੇ, ਉਹ ਜ਼ਰੂਰ ਮੈਂ ਪੂਰੇ ਕਰਾਂਗਾ। ਇਹ ਪ੍ਰਮਾਤਮਾ ਗਵਾਹ ਹੈ ਔਰ ਇਹ ਵੀਡੀਓ ਗਵਾਹ ਹੋਏਗੀ, ਇਹ ਪੱਤਰਕਾਰ ਭਰਾ ਗਵਾਹ ਹੋਣਗੇ। ਕੰਮ ਵਿਕਾਸ ਦੇ ਬਹੁਤ ਹੋਣਗੇ ਤੇ ਭਾਈਚਾਰਕ ਸਾਂਝ ਨਾਲ ਹੋਣਗੇ। ਮੈਂ ਨੌਜਵਾਨ ਵੀਰ ਨੂੰ ਤੇ ਨਗਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਹ ਮੌਕਾ ਜ਼ਰੂਰ ਦਿਓ ਜੀ।
ਧੰਨਵਾਦ।
ਧੰਨਵਾਦ।